ਅੱਜ ਆਪਾਂ ਬਣਾਵਾਂਗੇ ਗਜਰੇਲਾ। ਗਾਜਰਾਂ ਪਹਿਲਾਂ ਛਿੱਲ ਲਈਆਂ ਸੀਗੀਆਂ, ਧੋ ਲਈਆਂ ਤੇ ਹੁਣ ਆਪਾਂ ਕੱਦੂਕਸ਼ ਕਰਾਂਗੇ ਪਰ ਮਸ਼ੀਨ ਨਾਲ ਕਰਕੇ, ਤੇ ਫਿਰ ਨਾਲ ਤੁਹਾਨੂੰ ਦਿਖਾਵਾਂਗੇ। ਗਾਜਰਾਂ ਆਪਾਂ ਮਸ਼ੀਨ ਨਾਲ ਕੱਦੂਕਸ਼ ਕਰਨ ਲੱਗੇ ਸੀਗੇ ਤੇ ਇਦਾਂ ਦੀਆਂ ਹੁੰਦੀਆਂ ਇਹ, ਬਹੁਤ ਬਰੀਕ, ਜਿੱਦਾਂ ਕੱਦੂਕਸ਼ ਹੱਥ ਨਾਲ ਨਹੀਂ ਆਪਣੀ ਉਦਾਂ ਦੀਆਂ ਹੁੰਦੀਆਂ। ਤੇ ਆਪਾਂ ਕਰਕੇ ਤੇ ਫਿਰ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਗਾਜਰਾਂ ਆਪਣੀਆਂ ਹੋ ਗਈਆਂ ਕੱਦੂਕਸ਼ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਮੈਂ ਨਾ ਗਾਜਰਾਂ ਦੇ ਵਿੱਚ ਘਿਓ ਨਹੀਂ ਜਿੱਦਾਂ ਆਪਾਂ ਪਾਈਦਾ, ਤੁਸੀਂ ਵੀ ਜਿੱਦਾਂ ਮੈਂ ਬਣਾਉਣ ਲੱਗੀ ਆ ਇਦਾਂ ਹੀ ਟਰਾਈ ਕਰਕੇ ਦੇਖਿਓ। ਇਦਾਂ ਗਜਰੇਲਾ ਜ਼ਿਆਦਾ ਸਵਾਦ ਲੱਗਦਾ, ਕਿਉਂਕਿ ਸਰਦੀਆਂ ਦਾ ਕਰਕੇ ਨਾ ਵਿੱਚ ਘਿਓ ਦੀ ਜਿਹੜੀ ਉਹ ਡਲੀ ਵੱਜ ਜਾਂਦੀ ਆ ਗਾਜਰਾਂ ਦੇ, ਤੇ ਦੁੱਧ ਦੇ ਵਿੱਚ ਹੀ ਰਿੰਨਣੀਆਂ ਆ। ਆਪਾਂ ਇਹਦੇ ਵਿੱਚ ਘਿਓ ਨਹੀਂ ਪਾਉਣਾ, ਕਿਉਂਕਿ ਘਿਓ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵਿੱਚ ਡਲੀਆਂ ਵੱਜ ਜਾਂਦੀਆਂ ਆ, ਉਹ ਬਾਅਦ 'ਚ ਉਹਦਾ ਟੇਸਟ ਜਿਹੜਾ ਉਹ ਸਵਾਦ ਨਹੀਂ ਹੁੰਦਾ। ਤੇ ਮੈਂ ਸਿਰਫ ਇੱਦਾਂ ਪਹਿਲਾਂ ਗਾਜਰਾਂ ਭੁੰਨਣੀਆਂ ਆ ਇਕੱਲੀਆਂ, ਉਸ ਤੋਂ ਬਾਅਦ ਵਿੱਚ ਆਪਾਂ ਦੁੱਧ ਪਾਵਾਂਗੇ ਤੇ ਦੁੱਧ ਵਿੱਚ ਹੀ ਗਾਜਰਾਂ ਨੂੰ ਰਿੰਨਾਂਗੇ। ਜਦੋਂ ਚੰਗੀ ਤਰ੍ਹਾਂ ਰਿੱਝ ਗਈਆਂ ਤੇ ਉਦੋਂ ਆਪਾਂ ਪਾਵਾਂਗੇ ਵਿੱਚ ਖੰਡ। ਤੇ ਤੁਸੀਂ ਵਲੋਗ ਮੇਰਾ ਸਾਰਾ ਦੇਖਿਆ ਕਰੋ, ਮੇਰਾ ਤਰੀਕਾ ਥੋੜ੍ਹਾ ਵੱਖਰਾ ਹੁੰਦਾ ਤੇ ਟਰਾਈ ਜ਼ਰੂਰ ਕਰਿਆ ਕਰੋ ਤੇ ਨਾਲੇ ਇਹਦਾ ਟੇਸਟ ਖਾ ਕੇ ਬਣਾ ਕੇ ਦੱਸਿਆ ਕਰੋ। ਇਹ ਡੇਢ ਕਿੱਲੋ ਗਾਜਰਾਂ ਸੀਗੀਆਂ ਆਪਣੀਆਂ ਤੇ ਤਿੰਨ ਕਿੱਲੋ ਆਪਾਂ ਦੁੱਧ ਪਾਵਾਂਗੇ। ਜੇ ਲੋੜ ਪਈ ਤਾਂ ਫਿਰ ਹੋਰ ਪਾਵਾਂਗੇ। ਦੁੱਧ ਹੀ ਪਾਉਣਾ ਹੈ ਆਪਾਂ ਇਹਦੇ ਵਿੱਚ, ਜਿੱਦਾਂ ਖੋਆ ਨਹੀਂ ਪਾਉਣਾ ਵੱਖਰਾ। ਕਿੱਲੋ ਦੁੱਧ ਆਪਾਂ ਹੋਰ ਪਾਵਾਂਗੇ। ਇਹ ਗਰਮ ਕਰ ਲਿਆ ਸੀਗਾ, ਰਿੰਨ ਲਿਆ ਇਹਨੂੰ ਹੋਰ ਤੇ ਚੰਗੀ ਤਰ੍ਹਾਂ ਆਪਾਂ, ਹਜੇ ਗਾਜਰਾਂ ਰਿੱਝੀਆਂ ਨਹੀਂ ਗੀਆਂ। ਗਾਜਰਾਂ ਨੂੰ ਆਪਾਂ ਰਿੰਨ ਰਿੰਨ ਕੇ ਦੁੱਧ ਵਿੱਚ ਹੀ ਇਹਨਾਂ ਦੇ ਸੁਕਾਉਣਾ ਆ ਤੇ ਉਦੋਂ ਬਾਅਦ ਤੁਹਾਨੂੰ ਆਪਾਂ ਅਗਲਾ ਪ੍ਰੋਸੈਸ ਜਿਹੜਾ ਉਹ ਦਿਖਾਵਾਂਗੇ। ਦੁੱਧ ਆਪਣਾ ਸੁੱਕ ਚੱਲਿਆ ਆ, ਗਾਜਰਾਂ ਵੀ ਰਿੱਝ ਗਈਆਂ ਆ ਤੇ ਹਜੇ ਆਪਾਂ ਇਹਨਾਂ ਨੂੰ ਜਿੱਦਾਂ ਹੋਰ ਰਿੰਨਾਂਗੇ, ਦੁੱਧ ਨੂੰ ਹੋਰ ਸੁਕਾ ਕੇ ਥੋੜ੍ਹਾ ਜਿਹਾ, ਤੇ ਫਿਰ ਆਪਾਂ ਉਦੋਂ ਬਾਅਦ ਖੰਡ ਪਾਵਾਂਗੇ। ਚਲੋ ਆਪਾਂ ਡਰਾਈ ਫਰੂਟ ਪਾਵਾਂਗੇ ਤੇ ਥੋੜ੍ਹੀ ਜਿਹੀ ਸੌਗੀ ਆ, ਪਿਸਤਾ ਆ ਤੇ ਕਾਜੂ ਆ ਤੇ ਅਖਰੋਟ ਆ। ਇਹ ਆਪਾਂ ਥੋੜ੍ਹੇ ਜਿਹੇ ਵਿੱਚ ਪਾਵਾਂਗੇ ਤੇ ਥੋੜ੍ਹੇ ਜਿਹੇ ਆਪਾਂ ਉੱਤੇ ਗਾਰਨਿਸ਼ ਕਰਨ ਲਈ ਰੱਖਾਂਗੇ। ਤੇ ਹੁਣ ਆਪਾਂ ਖੰਡ ਪਾ ਦਈਏ। ਦੁੱਧ ਬਿਲਕੁਲ ਵਿੱਚ ਸੁੱਕ ਗਿਆ ਹੈ।
ਤੇ ਖੰਡ ਆਪਾਂ ਜਿੱਦਾਂ ਅੱਧਾ ਕਿਲੋ ਹੀ ਪਾਵਾਂਗੇ, ਕਿਉਂਕਿ ਗਾਜਰਾਂ ਵੀ ਮਿੱਠੀਆਂ ਆ ਤੇ ਦੁੱਧ ਵੀ ਮਿੱਠਾ ਹੈ, ਤੇ ਮਿੱਠਾ ਜ਼ਿਆਦਾ ਨਹੀਂ ਵਧੀਆ ਲੱਗਦਾ। ਥੋੜਾ ਥੋੜਾ ਆਪਾਂ ਡਰਾਈ ਫਰੂਟ ਪਾਵਾਂਗੇ ਵਿੱਚ। ਇਹਨੂੰ ਭਾਵੇਂ ਤੁਸੀਂ ਪੰਦਰਾਂ ਦਿਨ ਆਰਾਮ ਨਾਲ ਖਾ ਲਓ, ਤੇ ਇਹ ਖਰਾਬ ਵੀ ਨਹੀਂ ਹੁੰਦਾ ਤੇ ਟੇਸਟ ਵੀ ਇਹਦਾ ਬਹੁਤ ਵਧੀਆ ਹੁੰਦਾ ਹੈ। ਬਣਾ ਕੇ ਜ਼ਰੂਰ ਟਰਾਈ ਕਰਿਓ ਤੁਸੀਂ, ਬਣਾਇਓ ਜ਼ਰੂਰ ਇਹ। ਤੇ ਨਾਲੇ ਸਾਡਾ ਵਲੋਗ ਦੇਖਿਆ ਕਰੋ ਤੇ ਨਾਲੇ ਸਾਡੀਆਂ ਰੈਸਪੀਆਂ ਟਰਾਈ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਸਾਨੂੰ ਕਿੱਦਾਂ ਦੀ ਬਣੀ। ਥੋੜ੍ਹੇ ਜਿਹੇ ਆਪਾਂ ਪਾਏ ਮਗਜ਼ ਖਰਬੂਜਿਆਂ ਵਾਲੇ। ਤੇ ਦੇਖੋ, ਜਿੱਦਾਂ ਵਿਆਹਾਂ ਦੇ ਵਿੱਚ ਗਜਰੇਲਾ ਹੁੰਦਾ ਹੈ, ਉੱਦਾਂ ਦਾ ਆ। ਵਿੱਚ ਖੋਆ ਵੀ ਦਿਸਦਾ ਹੈ ਥੋੜ੍ਹਾ ਥੋੜ੍ਹਾ, ਸਵਾਦ ਵੀ ਆਉਣ ਡਿਆ ਹੈ ਖੋਏ ਦਾ। ਤੇ ਇਹਨੂੰ ਆਪਾਂ ਭਾਵੇਂ ਪੰਦਰਾਂ ਦਿਨ ਇੱਦਾਂ ਹੀ ਰੱਖ ਲਈਏ ਤੇ ਇਹਨੇ ਖਰਾਬ ਵੀ ਨਹੀਂ ਹੋਣਾ। ਤੇ ਹੁਣ ਆਪਣਾ ਗਜਰੇਲਾ ਬਣ ਕੇ ਹੋ ਗਿਆ ਰੈਡੀ। ਤੇ ਹੁਣ ਕੱਢ ਲਈਏ ਇਹਨੂੰ, ਬਾਕੀ ਦਾ ਆਪਾਂ ਡਰਾਈ ਫਰੂਟ ਉੱਤੇ ਪਾ ਦਾਂਗੇ। ਗਜਰੇਲਾ ਆਪਣਾ ਹੁਣ ਹੋ ਗਿਆ ਤਿਆਰ। ਤੇ ਤੁਸੀਂ ਵੀ ਜ਼ਰੂਰ ਗਜਰੇਲਾ ਇੱਦਾਂ ਬਣਾਇਓ ਤੇ ਬਣਾ ਕੇ ਤੇ ਫਿਰ ਨਾਲੇ ਸਾਨੂੰ ਦੱਸਿਓ ਵੀ ਕਿੱਦਾਂ ਦਾ ਬਣਿਆ, ਸਵਾਦ ਬਣਿਆ, ਇੱਦਾਂ ਕਿੱਦਾਂ ਦਾ ਬਣਿਆ।